ਇਹ ਹਾਲੇ ਬੱਸ ਆ ਕੇ ਇਸ ਜਿਹੜਾ ਕਿ ਪਲੇਟਫਾਰਮ ਦੇ ਉੱਪਰ ਲੱਗੀ ਹੀ ਹੈਗੀ ਹੈ, ਆਪਣੇ ਜਿਹੜੇ ਕਿ 22 ਨੰਬਰ ਵਾਲੇ ਰੂਟ ਤੇ ਚੱਲਣੀ ਬੱਸ, ਤੇ ਜਿਹੜੀਆਂ ਸਵਾਰੀਆਂ ਨੇ ਉਹ ਪਹਿਲਾਂ ਤੋਂ ਹੀ ਇੰਤਜ਼ਾਰ ਕਰ ਰਹੀਆਂ ਸਨ ਇਸ ਬੱਸ ਦੇ ਵਿੱਚ ਸਫ਼ਰ ਕਰਨ ਨੂੰ ਲੈ ਕੇ। ਬੱਸ ਦਾ ਡਰਾਈਵਰ ਹੈ ਜਿਸ ਦੇ ਵੱਲੋਂ ਇਸ ਬੱਸ ਨੂੰ ਖੂਬ ਸ਼ਿੰਗਾਰਿਆ ਗਿਆ, ਆਪਣੀ ਜਾਨ ਤੋਂ ਵੱਧ ਰੱਖਿਆ ਗਿਆ ਹੈ।
ਗੱਡੀ ਸਾਫ਼ ਨਾ ਹੋਵੇ, ਆਪਾਂ ਆਪਣੀ ਟੌਰ ਕੱਢੀ ਵੀ ਹੋਵੇ, ਅਗਲਾ ਕਹੂਗਾ ਗੱਡੀ ਤੇ ਕੱਪੜਾ ਨਹੀਂ ਮਾਰਿਆ ਹੋਇਆ, ਉਹ ਆਪਣੀ ਟੌਰ ਕੱਢੇ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਜੀ। ਕਈ ਬੰਦੇ ਹੁਣ ਮੈਨੂੰ ਬਕਾਇਦਾ ਕਹਿ ਕੇ ਵੀ ਜਾਂਦੇ ਆ, ਸਰ ਮੈਂ ਤੁਹਾਡੀ ਵੀਡੀਓ ਦੇਖੀ ਸੀ, ਤੁਸੀਂ ਗੱਡੀ ਬਹੁਤ ਮੇਨਟੇਨ ਰੱਖਦੇ ਹੋ, ਬਹੁਤ ਸਾਫ਼ ਸਫਾਈ ਹੈ। ਇਹ ਜੀ ਮੈਂ ਜੋ ਵੀ ਡੈਕੋਰੇਸ਼ਨ ਹੈਗੀ ਆ ਸਾਰੀ ਖੁਦ ਆਪਣੇ ਹੱਥੀਂ ਕੀਤੀ ਹੋਈ ਆ, ਆਪਣੇ ਪੈਸੇ ਨਾਲ ਕੀਤੀ ਹੋਈ ਆ। ਜੇ ਮੰਨ ਲਓ ਵੀ ਆਪਾਂ ਕੁਝ ਵੱਖਰਾ ਕਰੂੰਗੇ ਤਾਂ ਉਸ ਚੀਜ਼ ਨੂੰ ਹਰ ਬੰਦਾ ਨੋਟ ਕਰਦਾ ਜੀ, ਨਹੀਂ ਅਦਰਵਾਈਜ਼ ਤਾਂ ਦੇਖੋ ਬੱਸਾਂ ਸਾਰੀਆਂ ਹੀ ਚੱਲ ਰਹੀਆਂ। ਸਰ ਆਪਣਾ ਭਾਈਚਾਰਾ ਬਹੁਤ ਵਧੀਆ ਜੀ, ਸਾਰੇ ਡਰਾਈਵਰ ਕੰਡਕਟਰ ਇੰਨਾ ਉਹ ਕਰਦੇ ਆ, ਜਦੋਂ ਵੀ ਕੋਈ ਵੀ ਮਿਲਦਾ ਸਾਰੇ ਇਦਾਂ ਹੀ ਕਹਿੰਦੇ ਆ, ਬਾਈ ਤੁਸੀਂ ਤਾਂ ਛਾ ਗਏ।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। ਅੱਜ ਤੁਹਾਨੂੰ Chandigarh ਦੇ 22 ਨੰਬਰ ਰੂਟ ਤੇ ਚੱਲਣ ਵਾਲੀ ਬੱਸ ਦੇ ਬਾਈ ਦੇ ਨਾਲ ਮੁਲਾਕਾਤ ਕਰਵਾਵਾਂਗੇ, ਕਿਉਂਕਿ ਇਸ ਬਾਈ ਜਿਹੜੀ ਬੱਸ ਹੈਗੀ ਹੈ ਉਹ ਹੋਰਨਾਂ ਸਰਕਾਰੀ ਬੱਸਾਂ ਦੇ ਨਾਲੋਂ ਡਿਫਰੈਂਟ ਹੈਗੀ ਹੈ। ਉਸ ਦੀ ਕੀ ਖਾਸੀਅਤ ਹੈਗੀ ਹੈ ਕਿ ਜਿਹੜੇ ਲੋਕ ਹੈਗੇ ਨੇ ਇਸ ਬੱਸ ਦੇ ਵਿੱਚ ਸਫ਼ਰ ਕਰਨ ਦੇ ਲਈ ਉਤਸੁਕ ਰਹਿੰਦੇ ਨੇ ਅਤੇ ਜਿਹੜੇ ਸਵਾਰੀਆਂ ਹੈਗੀਆਂ ਨੇ ਉਹ ਇੰਤਜ਼ਾਰ ਕਰਦੇ ਨੇ ਕਿ ਕਦੋਂ ਇਸ ਬਾਈ ਦੀ ਬੱਸ ਆਵੇਗੀ ਅਤੇ ਕਦੋਂ ਯਾਤਰੀ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਸਫ਼ਰ ਕਰਨਗੇ। ਹੋਰਨਾਂ ਤੋਂ ਡਿਫਰੈਂਟ ਇਹ ਬੱਸ ਕਿਉਂ ਹੈਗੀ ਹੈ? ਕਿਉਂਕਿ ਇਸ ਬੱਸ ਨੂੰ ਬਾਈ ਦੇ ਵੱਲੋਂ ਖੂਬ ਜਿਹੜਾ ਕਿ ਸ਼ਿੰਗਾਰਿਆ ਗਿਆ, ਭਾਵੇਂ ਉਹ ਟੇਪਿੰਗ ਦਾ ਕੰਮ ਹੋਵੇ ਜਾਂ ਫਿਰ ਬੱਸ ਦੇ ਟਾਇਰਾਂ ਦੇ ਉੱਪਰ ਅਲੋਏ ਵੀਲ ਲਗਾਉਣ ਦਾ ਕੰਮ ਹੋਵੇ ਜਾਂ ਫਿਰ ਅੰਦਰਲੀ ਜਿਹੜੀ ਡੈਕੋਰੇਸ਼ਨ ਹੈ ਬੱਸ ਦੀ, ਉਹ ਇਸ ਬੱਸ ਨੂੰ ਹੋਰਨਾਂ ਸਰਕਾਰੀ ਬੱਸਾਂ ਤੋਂ ਡਿਫਰੈਂਟ ਬਣਾਉਂਦੀ ਹੈ। ਕੁਝ ਖਾਸ ਜਿਹੜੀਆਂ ਇਸ ਬੱਸ ਦੇ ਵਿੱਚ ਗੱਲਾਂ ਹੈਗੀਆਂ ਨੇ ਉਹ ਤਾਂ ਸਾਂਝੀਆਂ ਕੀਤੀਆਂ ਹੈਗੀਆਂ ਨੇ, ਪਰ ਦੇਖੋ ਕਿ ਹਾਲੇ ਬੱਸ ਆ ਕੇ ਇਸ ਜਿਹੜਾ ਕਿ ਪਲੇਟਫਾਰਮ ਦੇ ਉੱਪਰ ਲੱਗੀ ਹੀ ਹੈਗੀ ਹੈ, ਆਪਣੇ ਜਿਹੜੇ ਕਿ 22 ਨੰਬਰ ਵਾਲੇ ਰੂਟ ਤੇ ਚੱਲਣੀ ਬੱਸ, ਤੇ ਜਿਹੜੀਆਂ ਸਵਾਰੀਆਂ ਨੇ ਉਹ ਪਹਿਲਾਂ ਤੋਂ ਹੀ ਇੰਤਜ਼ਾਰ ਕਰ ਰਹੀਆਂ ਸਨ ਇਸ ਬੱਸ ਦੇ ਵਿੱਚ ਸਫ਼ਰ ਕਰਨ ਨੂੰ ਲੈ ਕੇ। ਆਓ ਹੁਣ ਤੁਹਾਨੂੰ ਜਿਹੜਾ ਕਿ ਇਸ ਬੱਸ ਦਾ ਡਰਾਈਵਰ ਹੈ ਜਿਸ ਦੇ ਵੱਲੋਂ ਇਸ ਬੱਸ ਨੂੰ ਖੂਬ ਸ਼ਿੰਗਾਰਿਆ ਗਿਆ, ਆਪਣੀ ਜਾਨ ਤੋਂ ਵੱਧ ਰੱਖਿਆ ਗਿਆ, ਉਸ ਦੇ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਧਰਮਿੰਦਰ ਸਿੰਘ ਹੈ ਜੀ, ਸਾਰੇ ਵੈਸੇ ਲਾਡੀ ਕਹਿੰਦੇ ਆ ਜੀ। ਹਾਂਜੀ।
ਖੂਬ ਚਰਚੇ ਹੋ ਰਹੇ ਨੇ ਇਸ ਬੱਸ ਦੇ, ਕੀ ਖਾਸ ਹੈਗਾ ਤੇ ਕਿਵੇਂ ਤੁਸੀਂ ਇਹਨੂੰ ਮੇਨਟੇਨ ਰੱਖਦੇ ਹੋ?
ਮੇਨਟੇਨ ਤਾਂ ਦੇਖੋ ਸਰ, ਇਹ ਆਪਣੀ ਵੈਸੇ ਤਾਂ ਦੇਖੋ ਜੌਬ ਵੀ ਆ, ਪਰ ਆਪਣੇ ਪਰਸਨਲ ਤੌਰ ਤੇ ਸਾਫ਼ ਸਫਾਈ ਰੱਖਣ 'ਚ ਆਪਾਂ ਨੂੰ ਬੈਟਰ ਫੀਲ ਹੁੰਦਾ ਵੀ ਹਾਂ ਚਲੋ, ਕਈ ਵਾਰੀ ਇੱਦਾਂ ਹੁੰਦਾ ਕੋਈ ਬੰਦਾ ਅਗਲਾ ਗੱਡੀ ਸਾਫ਼ ਨਾ ਹੋਵੇ, ਆਪਾਂ ਆਪਣੀ ਟੌਰ ਕੱਢੀ ਵੀ ਹੋਵੇ, ਅਗਲਾ ਕਹੂਗਾ ਗੱਡੀ ਤੇ ਕੱਪੜਾ ਨਹੀਂ ਮਾਰਿਆ ਹੋਇਆ, ਉਹ ਆਪਣੀ ਟੌਰ ਕੱਢੇ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਜੀ। ਕਿਉਂਕਿ ਇਹ ਦੇਖੋ ਆਪਣਾ ਇੱਕ ਆਪਾਂ ਇਹ ਕੰਮ ਕਰਦੇ ਹਾਂ, ਇਹਦੇ ਨਾਲ ਆਪਣਾ ਸਾਰਾ ਸਰਕਲ ਚੱਲ ਰਿਹਾ ਜੀ ਬਹੁਤ ਵਧੀਆ। ਕਿਉਂਕਿ ਜੌਬ ਕੋਈ ਵੀ ਨਹੀਂ ਮੰਨ ਲਓ ਹੁੰਦੀ, ਚਾਹੇ ਉਹ ਗੌਰਮੈਂਟ ਹੈ ਚਾਹੇ ਪ੍ਰਾਈਵੇਟ ਹੈ, ਕਿਉਂਕਿ ਇੱਦਾਂ ਜੀ ਗੱਲ, ਕੰਮ ਕੋਈ ਨਹੀਂ ਮਾੜਾ, ਬੰਦੇ ਦੀ ਸੋਚ ਮਾੜੀ ਹੁੰਦੀ ਹੈ ਜੀ। ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ।
ਅਤੇ ਉਹ ਤੋਂ ਬਾਅਦ ਗੱਲ ਇਹ ਹੈ ਜੀ, ਕੰਮ ਜੇ ਆਪਾਂ ਆਪਣਾ ਸਮਝ ਕੇ ਕਰੀਏ, ਚਾਹੇ ਉਹ ਪ੍ਰਾਈਵੇਟ ਵੀ ਆ, ਤਾਂ ਸਾਡਾ ਕੰਮ ਇੱਦਾਂ ਸਮਝ ਕੇ ਕਰੋ ਵੀ ਸਾਡੇ ਵਰਗਾ ਕੰਮ ਕਿਸੇ ਦਾ ਵੀ ਨਹੀਂ ਹੈਗਾ।
ਪਰ ਇਹ ਅਕਸਰ ਦੇਖਦੇ ਹਾਂ ਕਿ ਜਦੋਂ ਕੋਈ ਸਰਕਾਰੀ EMPLOYE ਹੁੰਦਾ, ਉਹ ਇੰਨਾ ਧਿਆਨ ਨਹੀਂ ਰੱਖਦਾ ਆਪਣੇ ਜਿਹੜੇ ਕਿ ਕੋਈ ਵੀ ਕਨਵੈਂਸ ਹੋਵੇ ਜਾਂ ਫਿਰ ਕੋਈ ਸਾਧਨ ਹੋਵੇ ਨਾ ਸਰਕਾਰੀ ਤੌਰ ਤੇ ਮਿਲਿਆ ਹੋਇਆ, ਉਹ ਕਹਿੰਦਾ ਚੱਲ ਛੱਡ, ਆਪਾਂ ਕੀ ਲੈਣਾ।
ਤਾਂ
ਪਰ ਤੁਸੀਂ ਇਸ ਡਿਪਾਰਟਮੈਂਟ ਦੇ ਵਿੱਚ ਕਦੋਂ ਆਏ ਤੇ ਕਦੋਂ ਤੇ ਇੱਥੇ ਡਰਾਈਵਰੀ ਕਰ ਰਹੇ ਹੋ?
ਸਰ, ਇੱਥੇ ਮੈਂ CTU 'ਚ 2016 'ਚ ਜੁਆਇਨਿੰਗ ਕੀਤੀ ਸੀ, ਜਨਵਰੀ ਫਸਟ ਮੰਥ।
ਹੂੰ
ਇੱਥੇ ਮੈਨੂੰ ਤਕਰੀਬਨ 9 ਸਾਲ ਦੇ ਕਰੀਬ ਹੋ ਚੱਲੇ ਜੀ।
ਹਾਂ
ਅਤੇ ਆਪਣਾ ਡਿਪਾਰਟਮੈਂਟ ਵੀ ਬਹੁਤ ਵਧੀਆ, GM ਸਾਹਿਬ, ਡਾਇਰੈਕਟਰ ਸਾਹਿਬ, ਉਹ ਤੋਂ ਬਾਅਦ DI ਸਾਹਿਬ ਅਤੇ ਆਪਣੇ ਡਿਪੂ ਦਾ ਸੰਚਾਰ ਉਹਨਾਂ ਦੀ ਵਜ੍ਹਾ ਨਾਲ ਬਹੁਤ ਵਧੀਆ ਚੱਲ ਰਿਹਾ।
ਹੂੰ
ਕਿਉਂਕਿ ਜੀ ਦੇਖੋ, ਜੇ ਉਹ ਆਪਾਂ ਨੂੰ ਮੇਨਟੇਨੈਂਸ ਕਰਵਾ ਕੇ ਦਿੰਦੇ ਨੇ, ਅੰਦਰ ਮਕੈਨਿਕ, ਕਾਰਪੈਂਟਰ, ਡੈਂਟਰ ਸਾਰੇ ਪ੍ਰੋਪਰ ਕੰਮ ਕਰਕੇ ਦੇ ਰਹੇ ਨੇ, ਤਾਂ ਗੱਡੀ ਰੋਡ 'ਤੇ ਚੱਲ ਰਹੀ ਹੈ।
ਹੂੰ ਹੂੰ
ਅਦਰਵਾਈਜ਼ ਜੇ ਉਹ ਕੰਮ ਨਾ ਕਰਕੇ ਦੇਣ ਤਾਂ ਸਾਡਾ ਸਾਫ਼ ਸਫਾਈ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਸੋ ਜਿਸ ਤਰ੍ਹਾਂ ਦੇ ਨਾਲ ਤੁਹਾਡਾ ਲਗਾਵ ਹੈਗਾ ਆ, ਪਿਆਰ ਹੈਗਾ, ਤੁਸੀਂ ਇਸ ਬੱਸ ਨੂੰ ਕਰ ਰਹੇ ਹੋ ਜਿਹੜਾ ਤੁਹਾਨੂੰ ਰੋਜ਼ਗਾਰ ਦਿੰਦਾ, ਜਿਸ ਦੇ ਤੁਹਾਡਾ ਕੰਮ ਚੱਲਦਾ ਹੈਗਾ, ਤੇ ਇਸ ਦੀ ਬਦੌਲਤ ਇੱਕ ਵੱਖਰੀ ਪਹਿਚਾਣ ਵੀ ਤੁਹਾਡੀ ਸਮਾਜ ਦੇ ਵਿੱਚ ਬਣ ਗਈ ਹੈ ਕਿ ਇਸ ਤਾਂ ਲਾਡੀ ਬਾਈ ਦੀ ਬੱਸ 'ਚ ਸਫ਼ਰ ਕਰਨਾ।
ਹਾਂਜੀ, ਇਹ ਤਾਂ ਹੈ ਹੀ ਸਰ। ਕਈ ਬੰਦੇ ਹੁਣ ਮੈਨੂੰ ਬਕਾਇਦਾ ਕਹਿ ਕੇ ਵੀ ਆਉਂਦੇ ਆ, ਸਰ ਮੈਂ ਤੁਹਾਡੀ ਵੀਡੀਓ ਦੇਖੀ ਸੀ, ਤੁਸੀਂ ਗੱਡੀ ਬਹੁਤ ਮੇਨਟੇਨ ਰੱਖਦੇ ਹੋ, ਬਹੁਤ ਸਾਫ਼ ਸਫਾਈ ਹੈ।
ਹਾਂ। ਹੂੰ
ਅਦਰਵਾਈਜ਼ ਬਹੁਤ ਦੇਖੋ ਸਵਾਰੀ ਸਫ਼ਰ ਜ਼ਰੂਰ ਕਰਦੀ ਹੈ, ਚਾਹੇ ਉਹ ਨਹੀਂ ਵੀ ਕੁਛ ਕਹਿੰਦੇ, ਪਰ ਉਹ ਹਰ ਚੀਜ਼ ਨੂੰ ਨੋਟ ਕਰਦੇ ਨੇ ਕਿ ਇਹਨਾਂ ਦੀ ਕਿੱਦਾਂ ਦੀ ਲੈਂਗੁਏਜ ਹੈ, ਕਿੱਦਾਂ ਦੇ ਲੋਕਾਂ ਨਾਲ ਟਰੀਟ ਕਰਦੇ ਨੇ ਅਤੇ ਕਿੱਦਾਂ ਦਾ ਮੇਨਟੇਨੈਂਸ ਹੈ ਗੱਡੀ ਦਾ, ਗੱਡੀ ਸਾਫ਼ ਸੁਥਰੀ, ਹਰ ਚੀਜ਼ ਬੰਦਾ ਇਹ ਨੋਟ ਕਰਦਾ।
ਹੂੰ ਹਾਂ
ਬਹੁਤ ਲੋਕ ਮੈਨੂੰ ਕਹਿ ਕੇ ਵੀ ਜਾਂਦੇ ਨੇ, ਤੁਹਾਡੀ ਗੱਡੀ ਬਹੁਤ ਵਧੀਆ, ਤੁਸੀਂ ਚੰਗੇ ਬੰਦੇ ਤੋਂ ਕਿਸੇ ਤੋਂ ਗੱਡੀ ਸਿੱਖੇ ਹੋਏ ਹੋ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਕੀਪ it up.
ਹਾਂ। ਤੇ ਅੰਦਰ ਕੀ ਕੀ ਹੋਰ ਤੁਸੀਂ ਜਿਹੜਾ ਖੁਦ ਕਰਵਾਇਆ ਹੈਗਾ, ਉਹ ਚੀਜ਼ਾਂ ਦੇ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ?
Sir, ਇਹ ਜੀ ਮੈਂ ਜੋ ਵੀ ਡੈਕੋਰੇਸ਼ਨ ਹੈਗੀ ਆ ਸਾਰੀ ਖੁਦ ਆਪਣੇ ਹੱਥੀਂ ਕੀਤੀ ਹੋਈ ਆ, ਆਪਣੇ ਪੈਸੇ ਨਾਲ ਕੀਤੀ ਹੋਈ ਆ।
ਹਾਂ। ਹੂੰ
ਇਹ ਸਿਰਫ ਮੈਨੂੰ ਆਪਣੇ ਆਪ ਨੂੰ ਇੱਦਾਂ ਵੀ ਫੀਲ ਆਉਂਦਾ ਵੀ ਜੇ ਗੱਡੀ ਵਧੀਆ ਲੱਗੇ ਤਾਂ ਦੂਆ ਬੰਦਾ ਦੇਖ ਕੇ ਬਕਾਇਦਾ ਕਹਿ ਕੇ ਜਾਂਦਾ ਵੀ ਹਾਂ, ਗੱਡੀ ਕਿਸੇ ਬੰਦੇ ਨੇ ਰੱਖੀ ਹੋਈ ਆ।
ਹੂੰ ਹਾਂ
ਅਤੇ ਦੂਜੀ ਗੱਲ ਹੈ ਜੀ, ਆਪਾਂ ਜਿਨ੍ਹਾਂ ਤੋਂ ਗੱਡੀ ਸਿੱਖੇ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ, ਉਹਨਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਦੀ ਥਿੰਕਿੰਗ, ਉਹਨਾਂ ਦੀ ਸੋਚ ਦੇ ਬਦੌਲਤ ਹੀ ਅੱਜ ਆਪਾਂ ਇੱਥੇ ਤੱਕ ਪਹੁੰਚੇ ਹਾਂ।
ਹੂੰ ਹੂੰ
ਕਿਉਂਕਿ ਜੇ ਬੰਦੇ ਦਾ ਮੰਨ ਲਓ ਕਹਿੰਦੇ ਵੀ ਉਸਤਾਦ ਚੰਗਾ ਹੋਵੇ ਤਾਂ ਬੱਚਾ ਵੀ ਉੱਦਾਂ ਦਾ ਹੀ ਕੰਮ ਕਰਦਾ, ਉਹਦਾ ਚੇਲਾ ਵੀ।
ਜੀ।
ਜੇ ਮੰਨ ਲਓ ਜਿੱਦਾਂ ਦੀ ਸੰਗਤ ਰਹਿਣਾ ਬਹਿਣਾ ਉੱਦਾਂ ਦਾ ਹੀ ਹੋ ਜਾਂਦਾ ਜੀ ਫਿਰ।
ਹੂੰ
ਨਹੀਂ ਤਾਂ ਮੰਨ ਲਓ ਬਹੁਤ ਦੁਨੀਆ ਡਰਾਈਵਿੰਗ ਲਾਈਨ 'ਚ ਨਸ਼ੇ 'ਤੇ ਵੀ ਬਹੁਤ ਲਾਉਂਦੀ ਆ, ਪਰ ਸਾਨੂੰ ਉੱਥੇ ਕਦੇ ਇੱਦਾਂ ਦਾ ਟਰੀਟ ਨਹੀਂ ਕੀਤਾ ਗਿਆ।
ਹੂੰ
ਹਰ ਤਰ੍ਹਾਂ ਦੀ ਮੰਨ ਲਓ ਵੀ ਆਪਾਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਰੱਖਿਆ ਉਹਨਾਂ ਨੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਸਾਰਾ ਕੁਛ ਵਧੀਆ ਸੀ।
ਹੂੰ ਤੋ ਕਹਿੰਦੇ ਨੇ ਕੰਮ ਤਾਂ ਸਾਰੇ ਕਰ ਲੈਂਦੇ ਨੇ, ਪਰ ਉਸ ਕੰਮ ਦਾ ਅਸਲ ਰਿਜ਼ਲਟ ਇੱਕ ਵੱਖਰੀ ਛਾਪ ਛੱਡਣੀ, ਇਹ ਕਿਵੇਂ ਮਨ ਦੇ ਵਿੱਚ ਆਇਆ ਕਿ ਯਾਰ ਕੁਝ ਜਿਹੜਾ ਹਟ ਕੇ ਕੀਤਾ ਜਾਵੇ, ਕੰਮ ਉਹੀ ਹੈ ਪਰ ਕੁਝ ਹਟ ਕੇ ਕੀਤਾ ਜਾਵੇ ਤਾਂ ਕਿ ਆਪਾਂ ਪਬਲਿਕ ਦੇ ਵਿੱਚ ਵੀ ਹਾਈਲਾਈਟ ਹੋ ਜਾਈਏ?
ਹਾਂਜੀ ਸਰ, ਇਹ ਤਾਂ ਹੈ ਜੀ। ਜੇ ਮੰਨ ਲਓ ਵੀ ਆਪਾਂ ਕੁਛ ਵੱਖਰਾ ਕਰੂੰਗੇ ਤਾਂ ਉਸ ਚੀਜ਼ ਨੂੰ ਹਰ ਬੰਦਾ ਨੋਟ ਕਰਦਾ ਜੀ।
ਹੂੰ ਹੂੰ
ਨਹੀਂ ਅਦਰਵਾਈਜ਼ ਤਾਂ ਦੇਖੋ ਬੱਸਾਂ ਸਾਰੀਆਂ ਹੀ ਚੱਲ ਰਹੀਆਂ।
ਹਾਂ
ਜੇ ਮੰਨ ਲਓ ਇਹਨਾਂ 'ਚੋਂ ਆਪਣੀ ਗੱਡੀ ਵੱਖਰੀ ਹੈ ਜਾਂ ਸਾਫ਼ ਸੁਥਰੀ ਹੈ ਤਾਂ ਅੱਜ ਸਾਰੇ ਆਪਾਂ ਨੂੰ ਪੁੱਛ ਰਹੇ ਨੇ, ਕੋਈ ਇੰਟਰਵਿਊ ਲੈਣ ਆ ਰਿਹਾ, ਕੋਈ ਕਹਿ ਰਿਹਾ ਵੀ ਮੈਂ ਤੁਹਾਡੀ ਵੀਡੀਓ ਵੀ ਦੇਖੀ ਸੀ ਜੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਹਾਂ
ਇਹ ਹਰ ਚੀਜ਼ ਵਾਸਤੇ ਕੁਛ ਵੱਖਰਾ ਹੋਊਗਾ ਤਾਂ ਹੀ ਬੰਦੇ ਦੀ ਪਹਿਚਾਣ ਬਣਦੀ ਹੈ ਜੀ।
ਹਾਂ ਹੂੰ। ਤੇ ਤੇ ਕਦੇ ਫਿਰ ਐਪਰੀਸ਼ੀਏਟ ਕੀਤਾ ਗਿਆ ਡਿਪਾਰਟਮੈਂਟ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ?
ਹਾਂਜੀ, ਡਿਪਾਰਟਮੈਂਟ ਦੇਖੋ ਹਰ ਬੰਦੇ ਦੀ ਦੇਖੋ ਆਪਣੀ ਸੋਚ ਹੈ, ਕੋਈ ਕੰਮ ਕਰਦਾ ਨਹੀਂ ਵੀ ਕਰਦਾ, ਕੋਈ ਅਗਲਾ ਕਹਿੰਦਾ ਆਪਾਂ ਨੂੰ ਆਪਣੀ ਦਿਹਾੜੀ ਲਾਓ, ਆਪਣੇ ਘਰ ਜਾਓ, ਕੋਈ ਚੱਕਰ ਨਹੀਂ। ਪਰ ਜਿਹੜੇ ਆਲਾ ਅਧਿਕਾਰੀ ਨੇ, ਸਾਡੇ ਅਫਸਰ ਨੇ, ਉਹ ਹਰ ਚੀਜ਼ ਨੂੰ ਨੋਟ ਕਰਦੇ ਨੇ।
ਹਾਂ।
ਉਹ ਜਦੋਂ ਵੀ ਕੋਈ ਇੱਦਾਂ ਦਾ ਕੋਈ ਫੰਕਸ਼ਨ ਹੁੰਦਾ, 15 ਅਗਸਤ ਜਾਂ ਕੁਛ ਵੀ ਇੱਦਾਂ ਦੇ, ਉਹ ਹਰ ਡਿਪਾਰਟਮੈਂਟ ਦੇ ਜੋ ਵੀ ਵਧੀਆ ਕੰਮ ਕਰ ਰਹੇ ਆ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ। ਚਾਹੇ ਉਹਦੇ 'ਚ ਲਾ ਲਓ ਆਪਣੇ DI ਸਾਹਿਬ ਹੋ ਗਏ, ਜੋ ਵੀ ਆਪਣੇ ਯਾਰਡ ਮਾਸਟਰ ਹੈ, ਜੋ ਵੀ ਹੈੱਡ ਮਕੈਨਿਕ ਹੈ, ਉਹ ਕੰਮ ਵਧੀਆ ਕਰਦੇ ਨੇ, ਡਰਾਈਵਰ ਕੰਡਕਟਰ ਸਭ ਨੂੰ ਐਪਰੀਸ਼ੀਏਟ ਕਰਦੇ ਆ ਜੀ, ਬਕਾਇਦਾ ਉਹ ਇਨਾਮ ਵੀ ਦਿੱਤੇ ਜਾਂਦੇ ਨੇ ਉਹਨਾਂ ਨੂੰ ਜੀ।
ਹੂੰ ਤੇ ਕਦੇ ਇੱਦਾਂ ਵੀ ਹੁੰਦਾ ਕਿ ਤੁਹਾਡਾ ਵਧੀਆ, ਜਿਵੇਂ ਕਿ ਹੁਣ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀ ਤੁਸੀਂ ਟ੍ਰੈਂਡਿੰਗ ਦੇ ਵਿੱਚ ਹੈਗੇ ਹੋ, ਤੇ ਬਾਕੀ ਦੇ ਨਾਲ ਦੇ ਸਾਥੀ ਕਦੇ ਉਹ ਨਹੀਂ ਹੋਇਆ ਕਿ ਜੈਲਸ ਫੀਲ ਕਰਦੇ ਹੋਣ?
ਨਹੀਂ ਨਹੀਂ ਸਰ, ਆਪਣਾ ਭਾਈਚਾਰਾ ਬਹੁਤ ਵਧੀਆ ਜੀ। ਸਾਰੇ ਡਰਾਈਵਰ ਕੰਡਕਟਰ ਇੰਨਾ ਉਹ ਕਰਦੇ ਆ, ਜਦੋਂ ਵੀ ਕੋਈ ਵੀ ਮਿਲਦਾ ਸਾਰੇ ਇੱਦਾਂ ਹੀ ਕਹਿੰਦੇ ਆ, ਬਾਈ ਤੁਸੀਂ ਤਾਂ ਛਾ ਗਏ, ਵਧੀਆ, ਜੇ ਤੁਹਾਡਾ ਕੰਮ ਵਧੀਆ ਸੀ ਤਾਂ ਤੁਹਾਨੂੰ ਇੱਥੇ ਤੱਕ ਮੰਨ ਲਓ ਵੀ ਮੀਡੀਆ ਨੇ, ਕਿਉਂਕਿ ਮੀਡੀਆ ਹੀ ਇੱਦਾਂ ਦੀ ਚੀਜ਼ ਹੈ ਜੋ ਬੰਦੇ ਨੂੰ ਬੁਲੰਦੀਆਂ ਤੱਕ ਪਹੁੰਚਾਉਂਦੀ ਹੈ ਜੀ। ਨਹੀਂ ਕੰਮ ਕਰਦੇ ਨੂੰ ਤਾਂ ਸਾਨੂੰ ਵੀ ਘੱਟੋ ਘੱਟ 20 ਸਾਲ ਹੋ ਗਏ ਡਰਾਈਵਿੰਗ ਕਰਦੇ ਨੂੰ, ਅਤੇ ਇੱਥੇ ਵੀ 9 ਸਾਲ ਦੇ ਕਰੀਬ ਹੋ ਗਏ, ਮੰਨ ਲਓ ਟੋਟਲ 20 ਸਾਲ ਹੋ ਗਏ ਜੀ।
ਹੂੰ ਹੂੰ
ਪਰ ਅੱਜ ਤੱਕ ਜੇ ਨਹੀਂ ਕਿਸੇ ਦੀ ਨਜ਼ਰ 'ਚ ਚੜ੍ਹੇ ਸੀ ਤਾਂ ਅੱਜ ਮੀਡੀਆ ਦੀ ਨਜ਼ਰ ਕਰਕੇ ਹੀ ਅਸੀਂ ਲੋਕਾਂ ਦੀ ਨਜ਼ਰ 'ਚ ਆਏ ਹਾਂ ਜੀ।
ਹੂੰ ਤੇ ਜਦੋਂ ਪਹਿਲੀ ਵਾਰ ਤੁਹਾਡੀ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਤੁਹਾਨੂੰ ਕਿਵੇਂ ਪਤਾ ਲੱਗਦਾ, ਤੇ ਜਦੋਂ ਤੁਸੀਂ ਉਹਨੂੰ ਦੇਖਿਆ ਤਾਂ ਕੀ ਆਇਆ ਸੀ ਮਨ ਦੇ ਵਿੱਚ?
ਹਾਂਜੀ ਸਰ, ਉਹਦੇ 'ਚ ਵੀ ਇੱਕ ਮੇਰਾ ਦੋਸਤ ਹੈ ਜੀ,
ਹਾਂ।
ਨਵਦੀਪ ਨਾਮ ਹੈ ਜੀ, ਉਹ ਮੇਰਾ ਦੋਸਤ ਆ, ਉਹ ਬਕਾਇਦਾ ਹੀ ਮੇਰੀ ਵੀਡੀਓ ਸਪੈਸ਼ਲ ਉਹ ਬਣਾਉਂਦਾ ਜੀ। ਉਸ ਬੰਦੇ ਨੇ ਆਪਣੇ ਪੇਜ 'ਤੇ ਆਪਣੀ ਵੀਡੀਓ ਪਾਈ, ਜੋ CTU ਦਾ ਪੇਜ ਹੈ, ਜਦੋਂ ਉਸਦੇ ਵਿਊ ਦੇਖਣ 'ਚ ਆਏ, ਮੰਨ ਲਓ 5 5.5 ਲੱਖ ਤੋਂ ਵੀ ਵਿਊ ਉੱਪਰ ਹੋ ਗਿਆ ਸੀ।
ਅੱਛਾ। ਅੱਛਾ। ਓਹੋ।
ਉਸ ਤੋਂ ਬਾਅਦ ਮੀਡੀਆ ਦਾ ਆਪਣਾ ਕੰਟੈਕਟ ਆਉਣ ਲੱਗ ਗਿਆ ਜੀ ਵੀ ਹਾਂ ਵੀ ਆਪਾਂ ਤੁਹਾਡੀ ਇੰਟਰਵਿਊ ਲੈਣੀ ਆ। ਆਪਾਂ ਇਹ ਚੀਜ਼ ਦੇਖ ਕੇ ਮਨ ਨੂੰ ਵੀ ਬਹੁਤ ਖੁਸ਼ੀ ਹੋਈ ਵੀ ਹਾਂ ਦੇਖੋ ਜੀ ਅਸੀਂ ਕੰਮ ਵਧੀਆ ਕਰਿਆ। ਚਲੋ ਕਹਿੰਦੇ ਨੇ ਵੀ ਦੇਰ ਨਾਲ ਹੋਈ, ਦੇਰ ਆਏ ਦਰੁਸਤ ਆਏ, ਪਰ ਮੁੱਲ ਤਾਂ ਪਿਆ ਜੀ ਸਾਡੇ ਕੰਮ ਕਰੇ ਹੋਏ ਦਾ ਜੀ।
ਦੇਰ ਹੈ ਦਰੁਸਤ ਹੈ। ਹਾਂ, ਇਹ ਹੋਰਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ ਕਿ ਜਿਹੜੇ ਹੋਰ ਹੈਗੇ ਨੇ, ਭਾਵੇਂ ਕੋਈ ਵੀ ਹੋਵੇ ਡਿਪਾਰਟਮੈਂਟ ਦੇ ਵਿੱਚ, ਜੇਕਰ ਇੱਕ ਸਾਥੀ ਵਧੀਆ ਕੰਮ ਕਰ ਰਿਹਾ, ਦੂਜਾ ਜੇਕਰ ਉਸੇ ਦੀ ਥੋੜ੍ਹੀ ਜਿਹੀ ਵੀ ਰੀਸ ਕਰ ਲਵੇ ਤਾਂ ਆਪਣੇ ਆਪ ਡਿਪਾਰਟਮੈਂਟ ਸੁਧਾਰ ਹੋ ਜਾਊਗਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਜੇ ਦੇਖੋ ਆਪਾਂ ਅੱਜ ਮੀਡੀਆ ਸਾਡਾ ਇੰਟਰਵਿਊ ਲੈ ਰਹੀ ਹੈ, ਹੋਰ ਨੂੰ ਵੀ ਦਿਲ 'ਚ ਚਾਹਨਾ ਹੁੰਦੀ ਹੈ ਵੀ ਹਾਂ ਅਸੀਂ ਵੀ ਕੰਮ ਵਧੀਆ ਕਰਿਆ, ਕੱਲ੍ਹ ਨੂੰ ਸਾਨੂੰ ਵੀ ਆ ਕੇ ਕੋਈ ਪੁੱਛੇ। ਕਿਉਂ ਜੇ ਮੰਨ ਲਓ ਵੀ ਤੁਹਾਡੀ ਮੀਡੀਆ ਦੇ ਦੁਆਰਾ ਹੀ ਪਬਲਿਕ 'ਚ ਵੀਡੀਓਜ਼ ਜਾਂਦੀਆਂ, ਡਾਇਰੈਕਟਰ ਸਾਹਿਬ, GM ਸਾਹਿਬ, ਸਾਰੀ ਦੁਨੀਆ ਦੇਖ ਰਹੀ ਜੀ, ਉਹ ਇੱਕ ਬੰਦੇ ਦੀ ਪਹਿਚਾਣ ਅਲੱਗ ਬਣਦੀ, ਹਰ ਬੰਦਾ ਚਾਹੁੰਦਾ ਵੀ ਹਾਂ ਮੈਂ ਵੀ ਮੇਰੀ ਪਹਿਚਾਣ ਅਲੱਗ ਹੋਵੇ।
ਹਾਂ। ਸੋ ਕਦੇ ਇੱਦਾਂ ਵੀ ਹੋਇਆ ਕਿ ਤੁਸੀਂ ਥੋੜ੍ਹਾ ਜਿਹਾ ਡਿਲੇ ਹੋ ਗਏ ਜਾਂ ਤੁਹਾਡੀ ਬੱਸ ਦੇ ਵਿੱਚ ਸਫ਼ਰ ਕਰਨ ਲਈ ਜਿਹੜੀਆਂ ਸਵਾਰੀਆਂ ਨੇ ਉਹ ਇੰਤਜ਼ਾਰ ਕਰਦੀਆਂ ਹੋਣ, ਤੇ ਕਦੇ ਇਹ ਵੀ ਕਹਿੰਦਾ ਬਾਈ ਯਾਰ ਤੁਹਾਡੀ ਬੱਸ 'ਚ ਹੀ ਜਾਣਾ ਸੀ?
ਜੀ ਸਰ, ਜੋ ਸਾਡੇ ਨਾਲ ਜਾਂਦੇ ਆ ਜੀ ਉਹ ਸਪੈਸ਼ਲ ਸਾਡੇ ਨਾਲ ਹੀ ਜਾਂਦੇ ਆ, ਚਾਹੇ ਅਸੀਂ ਮੰਨ ਲਓ ਵੀ ਲੇਟ ਵੀ ਹੋਈਏ, ਉਹ ਸਾਡੀ ਬੱਸ ਦਾ ਵੇਟ ਕਰਦੇ ਨੇ। ਅਤੇ ਕਿਸੇ ਦਿਨ ਅਸੀਂ ਨਹੀਂ ਵੀ ਆਉਂਦੇ, ਉਹ ਸਪੈਸ਼ਲ ਪੁੱਛਦੇ ਤੁਸੀਂ ਕੱਲ੍ਹ ਨਹੀਂ ਆਏ, ਬੱਸ ਨਹੀਂ ਆਈ।
ਹੂੰ।
ਪਰ ਉਹ ਦੇਖੋ ਉਹ ਪਿਆਰ ਹੈ, ਕਿਉਂਕਿ ਅਸੀਂ ਇੱਦਾਂ ਦਾ ਕੰਮ ਹੈ ਵੀ ਸਾਡੇ 'ਤੇ ਹਰ ਬੰਦਾ ਡਿਪੈਂਡ ਆ।
ਹਾਂ।
ਜੇ ਅਸੀਂ ਹਰ ਬੰਦੇ ਨੂੰ ਆਪਣੀ ਮੰਜ਼ਿਲ 'ਤੇ ਟਾਈਮ ਨਾਲ ਪਹੁੰਚਾਵਾਂਗੇ ਤਾਂ ਉਹ ਬੰਦਾ ਮੰਨ ਲਓ ਵੀ ਬਹੁਤ, ਕਿਉਂਕਿ ਅੱਜ ਕੱਲ੍ਹ ਬੰਦਾ ਨਾ ਜੀ ਘਰ ਤੋਂ ਟਾਈਮ ਟੇਬਲ ਬਣਾ ਕੇ ਹੀ ਚੱਲਦਾ।
ਹੂੰ।
ਜੇ ਉਹਦੀ ਇੱਕ ਬੱਸ ਵੀ ਮਿਸ ਹੋ ਗਈ ਜਾਂ 5 ਮਿੰਟ ਵੀ ਉਹ ਲੇਟ ਹੋ ਗਿਆ, ਉਹਦਾ ਸਾਰਾ ਟਾਈਮ ਟੇਬਲ ਵਿਗੜ ਜਾਂਦਾ ਜੀ।
ਜੀ ਜੀ। ਹੂੰ ਹੂੰ ਸੋ ਬਾਕੀ ਇਹ ਬੱਸ ਦੀਆਂ ਅੰਦਰਲੀਆਂ ਤਸਵੀਰਾਂ ਦਿਖਾਵਾਂਗੇ ਕਿ ਇਹ ਬੱਸ ਦੇ ਵਿੱਚ ਜਿਹੜਾ ਸਫ਼ਰ ਕਰਨ ਜਿਹੜੇ ਲੋਕ ਨੇ ਉਹ ਐਕਸਾਈਟਿਡ ਰਹਿੰਦੇ ਨੇ, ਵੇਟ ਕਰਦੇ ਨੇ। ਪੂਰੀ ਸਾਫ਼ ਸਫਾਈ ਦਾ ਧਿਆਨ ਰੱਖਿਆ ਗਿਆ ਹੈ ਤੇ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਈਆਂ ਨੇ, ਬਾਹਰ ਦੀਆਂ ਵੀ ਦਿਖਾਈਆਂ ਨੇ। ਅਤੇ ਇਹ ਜਿਹੜਾ ਕਿ ਹੁਣ ਬਾਈ ਹੈਗਾ ਲਾਡੀ, ਜਿਹੜਾ ਕਿ ਡਰਾਈਵਰੀ ਕਰ ਰਿਹਾ ਪਿਛਲੇ ਤਕਰੀਬਨ 9 ਸਾਲ ਤੋਂ CTU ਦੇ ਵਿੱਚ। ਇਸ ਦੇ ਵੱਲੋਂ ਕੰਮ ਉਹੀ ਕੀਤਾ ਜਾ ਰਿਹਾ, ਪਰ ਕੁਝ ਹਟ ਕੇ ਕੀਤੇ ਜਾਣ ਕਰਕੇ ਇਸ ਦੀ ਜਿਹੜੀ ਵੱਖਰੀ ਪਹਿਚਾਣ ਬਣ ਚੁੱਕੀ ਹੈ। ਸੋ ਹੋਰ ਵੀ ਜਿਹੜੇ ਕਿ ਡਰਾਈਵਰ ਹੈਗੇ ਨੇ, ਉਹ ਵੀ ਹੁਣ ਇਸ ਨੂੰ ਜਿਹੜਾ ਕਿ ਐਪਰੀਸ਼ੀਏਟ ਕਰ ਰਹੇ ਨੇ। ਡਿਪਾਰਟਮੈਂਟ ਦੇ ਵੱਲੋਂ ਵੀ ਕਾਫੀ ਵਧੀਆ ਇਸ ਨੂੰ ਜਿਹੜਾ ਕਿ ਹੁੰਗਾਰਾ ਦਿੱਤਾ ਜਾ ਰਿਹਾ। ਸੋ ਕਿਵੇਂ ਲੱਗਦੀ ਹੈ ਇਸ ਕੰਮ ਦੇ ਪ੍ਰਤੀ ਲਗਾਵ ਨੂੰ ਲੈ ਕੇ ਜਿਹੜੇ ਕਿ Bus Driver ਦੀ ਤੁਹਾਡੀ ਸੋਚ ਹੈ? ਸੋ ਕਮੈਂਟ ਦੇ ਵਿੱਚ ਆਪਣੀ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਲਈ ਜੁੜਿਓ Hamdard TV ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, Chandigarh.